ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਫੈਸਟੀਵਲ ਆਫ ਲਾਈਟ ਦੀਵਾਲੀ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ ਕਿ A V eighteen news ਵੱਲੋਂ ਵੀ ਦੀਵਾਲੀ ਐਕਸਪ੍ਰੈਸ ਸ਼ੁਰੂ ਹੋ ਚੁੱਕੀ ਹੈ, ਜਿੱਥੇ ਅਸੀਂ ਸ਼ਹਿਰ ਦੀਆਂ ਅਲੱਗ-ਅਲੱਗ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਚਾਹੇ ਉਹ ਸਮਾਜ ਨਾਲ ਜੁੜੇ ਹੋਣ, ਚਾਹੇ ਅਫਸਰਸ਼ਾਹੀ ਨਾਲ ਜੁੜੇ ਹੋਣ, ਚਾਹੇ ਸਿਆਸਤ ਨਾਲ ਜੁੜੇ ਹੋਣ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਸ਼ਹਿਰ 'ਚ ਕੀ ਨਵਾਂ ਘਟ ਰਿਹਾ, ਕੀ ਨਵਾਂ ਵਾਪਰ ਰਿਹਾ ਵਾ, ਕੀ ਨਵਾਂ ਵਪਾਰ ਖੁੱਲਿਆ ਵਾ, ਕੀ ਨਵੇਂ ਆਊਟਲੈਟ ਖੁੱਲੇ ਨੇ, ਉਹਨਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਅੱਜ ਅਸੀਂ ਜਿੱਥੇ ਸਾਡੀ ਦੀਵਾਲੀ ਐਕਸਪ੍ਰੈਸ ਪਹੁੰਚੀ ਹੈ ਸ਼ਹਿਰ ਦੇ ਵਿੱਚ, ਉਹ ਆਊਟਲੈਟ ਕਿਸੇ ਵੀ ਪਹਿਚਾਣ ਦਾ ਮੁਹਤਾਜ ਨਹੀਂ, Ganesh Opticals ਵਾਲੇ, ਜੈਨ ਸਵੀਟ ਦੇ ਨਾਲ ਗਲੀ ਦੇ ਵਿੱਚ। ਮੈਂ ਕੀ ਐਡਰੈਸ ਦੱਸੂੰਗਾ, ਸਾਡੇ ਸ਼ਹਿਰ ਦਾ ਬੱਚਾ ਬੱਚਾ ਜਾਣਦਾ। ਬੈਸਟ ਕੁਆਲਿਟੀ, ਬੈਸਟ ਸਰਵਿਸਿਜ਼ ਦੇ ਕਰਕੇ ਜਾਣੇ ਜਾਂਦੇ ਨੇ। ਜੋ ਉਹਨਾਂ ਦੀ ਕਹਿਣੀ ਹੈ, ਉਹੀ ਉਹਨਾਂ ਦੀ ਕਥਨੀ ਹੈ। ਇਸੇ ਕਰਕੇ ਇੰਨਾ ਲੰਬਾ ਟਾਈਮ ਸ਼ਹਿਰ ਨੇ ਵੀ ਉਹਨਾਂ ਨੂੰ ਬੜਾ ਮਾਣ ਦਿੱਤਾ। ਸ਼ਹਿਰ ਦੀਆਂ ਅਕਸਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਵੀ ਉਹ ਆਪਣਾ ਪੂਰਾ ਯੋਗਦਾਨ ਦਿੰਦੇ ਨੇ। ਆਓ ਗੱਲ ਕਰਦੇ ਹਾਂ Ganesh Opticals ਦੇ ਓਨਰ Ganesh ਜੀ ਦੇ ਨਾਲ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
Thank you sir, ਮੈਂ ਤੁਹਾਡਾ ਬਹੁਤ ਬਹੁਤ thanks ਕਰਦਾ ਹਾਂ, ਤੁਸੀਂ ਸਾਨੂੰ ਇਸ ਕਾਬਲ ਸਮਝਿਆ ਵੀ ਸਾਡੇ ਤੁਸੀਂ ਇੰਟਰਵਿਊ ਲੈਣ ਆਏ। ਵਿੱਕੀ ਜੀ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਜਿਵੇਂ ਕਿ ਫੈਸਟੀਵਲ ਆਉਣ ਜਾ ਰਿਹਾ ਹੈ ਜੀ, ਹਰੇਕ ਨੂੰ ਉਮੀਦ ਹੁੰਦੀ ਹੈ ਸਰ, ਕਿਉਂਕਿ ਵੱਡੇ ਆਊਟਲੈਟ, ਨਾਮੀ ਆਊਟਲੈਟ ਨੇ, ਉੱਥੋਂ ਹਰੇਕ ਨੂੰ ਉਮੀਦ ਹੁੰਦੀ ਹੈ ਕਿ ਕੋਈ ਨਾ ਕੋਈ ਲੈਸ ਜਾਂ ਕੋਈ ਨਾ ਕੋਈ ਕੰਪਲੀਮੈਂਟਰੀ ਇਸ ਵਾਰੀ ਫੈਸਟੀਵਲ ਸੀਜ਼ਨ ਤੇ। ਤਾਂ Ganesh Opticals ਸ਼ਹਿਰ ਵਾਸੀਆਂ ਨੂੰ ਕੀ ਇਸ ਵਾਰੀ ਦੀਵਾਲੀ ਦੇ ਮੌਕੇ ਗਿਫਟ ਦੇਣ ਜਾ ਰਿਹਾ ਹੈ?
ਨਹੀਂ, ਸਭ ਨੂੰ ਪ੍ਰੋਪਰ ਲੈਸ ਕਰਕੇ ਲਗਾਵਾਂਗੇ ਅਸੀਂ। ਕੁਛ ਵੀ ਹੈ, ਮਤਲਬ ਇਸ ਮੌਕੇ ਦੇ ਉੱਤੇ ਸਭ ਨੂੰ ਪੂਰਾ ਮਾਣ ਕੀਤਾ ਜਾਊਗਾ ਅਤੇ ਕੋਈ ਪੂਅਰ ਨੇ ਉਹਨਾਂ ਨੂੰ ਪੂਰੀ ਮਤਲਬ ਫਰੀ ਫਰੀ ਵੀ ਦਿੱਤੀ ਜਾਣਗੀਆਂ। ਤਾਂ ਅਸੀਂ ਬਿਲਕੁਲ ਨਾਲ ਹਾਂ ਹਰ ਇੱਕ ਚੀਜ਼ ਦੇ ਵਿੱਚ। ਹਾਂਜੀ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਭ ਨੂੰ।
Thank you ਜੀ। ਨਾਲ ਉਹਨਾਂ ਦੇ ਬੇਟਾ ਜੀ ਖੜੇ ਨੇ, ਜਿਹੜੇ ਕਿ ਅੱਜ ਕੱਲ੍ਹ ਆਪਾਂ ਅਕਸਰ ਸੁਣਦੇ ਹਾਂ ਕਿ ਯੂਥ ਹੈ ਜਿਹੜਾ ਫੋਰਨ ਜਾਣ ਦੇ ਪ੍ਰਤੀ ਕ੍ਰੇਜ਼ੀ ਹੈ। ਇਹ ਨੇ ਜਿਨ੍ਹਾਂ ਨੇ ਕਿ ਇਹੋ ਜਿਹੇ ਕੋਰਸ ਕੀਤੇ ਨੇ ਜਿਹਦੇ ਨਾਲ ਕਿ ਆਪਣੇ ਫਾਦਰ ਸਾਹਿਬ ਦੀ ਹੈਲਪ ਵੀ ਕਰਦੇ ਨੇ ਤੇ ਆਪਣੇ ਕੰਮ ਦੇ ਵਿੱਚ ਅਸਿਸਟੈਂਸ ਵੀ ਕਰਦੇ ਨੇ। ਆਓ ਜਾਣਦੇ ਹਾਂ ਉਹਨਾਂ ਤੋਂ ਕਿ ਉਹਨਾਂ ਦੇ ਫਿਊਚਰ ਪਲਾਨਸ ਕੀ ਹੈ, Ganesh Opticals ਦੇ ਫਿਊਚਰ ਪਲਾਨ ਕੀ ਨੇ ਤੇ ਕੀ ਇਸ ਵਾਰੀ ਉਹ ਦੀਵਾਲੀ ਦੇ ਉੱਤੇ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦੇ ਨੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨਿਤਿਨ ਹੈ ਜੀ। ਬਹੁਤ ਬਹੁਤ ਸ਼ੁਕਰੀਆ ਇੱਕ ਤਾਂ ਤੁਹਾਡਾ ਸਾਡੇ ਕੋਲ ਆਉਣ ਨੂੰ, ਅਤੇ ਮੈਂ ਕਹਿਣਾ ਚਾਹੂੰਗਾ ਕਿ ਅਸੀਂ ਹੁਣ ਇਸ ਵਾਰ ਦੀਵਾਲੀ ਦੇ ਉੱਤੇ ਕਾਫੀ ਤਰੀਕੇ ਦੇ ਨਵੇਂ ਆਫਰ, ਮਤਲਬ ਇਸ ਤਰ੍ਹਾਂ ਥੋੜ੍ਹਾ ਬਹੁਤ ਲੈਸ ਵਗੈਰਾ ਦੇਣ ਦੀ ਕੋਸ਼ਿਸ਼ ਕਰਾਂਗੇ, ਅਤੇ ਮਤਲਬ ਜਿਨ੍ਹਾਂ ਨੂੰ ਵੀ ਜ਼ਰੂਰਤ ਹੈ, ਉਹਨਾਂ ਨੂੰ ਆਪਣਾ ਚਸ਼ਮੇ ਵਗੈਰਾ ਦੀ ਜ਼ਰੂਰਤ ਹੈ, ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਪੂਰੀ।
ਜਿਵੇਂ ਕਿ ਉਹਨਾਂ ਨੇ ਕਿਹਾ ਵਾ ਕਿ ਜਿਹੜਾ ਲੈਸ ਹੈ, ਲੈਸ ਵੀ ਮਿਲੂਗਾ ਜੋ ਜੈਨੂਅਨ ਲੈਸ ਹੈ, ਕਿਉਂਕਿ ਸਮਾਜਿਕ ਕੰਮ ਕਰਦੇ ਨੇ ਉਹ ਅਲੱਗ ਚੀਜ਼ ਹੈ, ਪ੍ਰੋਫੈਸ਼ਨ ਹੁੰਦਾ ਉਹ ਅਲੱਗ ਹੁੰਦਾ। ਦੀਵਾਲੀ ਫੈਸਟੀਵਲ ਦੇ ਉੱਤੇ ਸ਼ਹਿਰ ਵਾਸੀਆਂ ਲਈ ਜਾਂ ਜਿਹੜੇ ਵੀ ਦੂਰ ਦੁਰਾਡੇ ਤੋਂ ਇਹਨਾਂ ਦੀ ਸ਼ਾਪ ਦੇ ਉੱਤੇ ਆਉਂਦੇ ਨੇ, ਹਮੇਸ਼ਾ ਇਹਨਾਂ ਦੀ ਸਰਵਿਸਿਜ਼ ਕਰਕੇ ਉਹ ਰਿਪੀਟ ਆਉਂਦੇ ਨੇ, ਬਾਰ-ਬਾਰ ਆਉਂਦੇ ਨੇ ਤੇ ਅੱਗੇ ਵੀ ਲੋਕਾਂ ਨੂੰ ਕਹਿੰਦੇ ਨੇ ਕਿ ਤੁਸੀਂ Ganesh ਆਪਟੀਕਲ ਤੇ ਜਾਓ, ਤੁਹਾਨੂੰ ਕਦੇ ਨਿਰਾਸ਼ਾ ਨਹੀਂ ਲੱਗੂਗੀ। ਸਰ, ਆਪਾਂ ਦੇਖਿਆ ਵਾ ਕਿ ਅੱਜ ਦੇ ਟਾਈਮ ਦੇ ਵਿੱਚ ਕਿਉਂਕਿ ਅੱਖਾਂ ਨਾਲ ਰਿਲੇਟਡ ਤੁਹਾਡਾ ਕੰਮ ਹੈ ਤੇ ਆਪਾਂ ਅੱਜ ਦੇ ਜਿਹੜੇ ਯੂਥ ਹੈ ਸ਼ੌਕੀਨ ਵੀ ਬਹੁਤ ਆ, ਤੁਸੀਂ ਆਪ ਯੂਥ ਹੋ, ਤਾਂ ਕਿਹੜੇ ਬ੍ਰਾਂਡਸ ਨੇ ਸਰ ਜਿਹੜੇ ਆਪਣੇ ਕੋਲ ਅਵੇਲੇਬਲ ਨੇ, ਜਿਹੜੇ ਕਿ ਯੂਥ ਦਾ ਟੇਸਟ ਨੇ?
ਸੋ ਸਾਡੇ ਕੋਲ ਰੇਬੈਨ, ਟੋਮੀ ਹਿਲਫਿਗਰ, ਵੋਗ ਜਾਂ ਸਕਾਟ ਕਰੇਰਾ ਵਗੈਰਾ ਵਰਗੇ ਸਾਰੇ ਅੱਛੇ ਬ੍ਰੈਂਡ ਮਿਲ ਜਾਣਗੇ। ਅਤੇ ਜੇ ਆਪਾਂ ਲੈਂਸਿਸ ਦੀ ਗੱਲ ਕਰੀਏ, ਸਾਡੇ ਕੋਲ ਆਪਣਾ ਐਸੀਲੋਰ ਵਗੈਰਾ ਦੀ ਇੰਟਰਨੈਸ਼ਨਲ ਬ੍ਰੈਂਡ ਦੇ ਸਾਰੇ ਲੈਂਸ ਅਵੇਲੇਬਲ ਹੁੰਦੇ ਨੇ ਕਿਸੇ ਵੀ ਟਾਈਮ।
ਠੀਕ ਹੈ ਸਰ, ਜੋ ਅੱਜ ਦੀਆਂ ਜ਼ਰੂਰਤਾਂ ਨੇ। ਸਰ, ਕੋਈ ਇਹੋ ਜਿਹਾ ਆਪਣਾ ਹੈਲਪਲਾਈਨ ਨੰਬਰ ਵਗੈਰਾ ਤੁਸੀਂ ਰੱਖਿਆ ਹੋਇਆ ਵਾ? ਕਈ ਵਾਰੀ ਕੀ ਹੁੰਦਾ ਵਾ ਵੀ ਜਿਹੜਾ ਕਸਟਮਰ ਆ ਉਹ ਰੀਚ ਨਹੀਂ ਕਰ ਪਾਉਂਦਾ, ਜਾਂ ਉਹਨੇ ਕੋਈ ਇਸ ਚੀਜ਼ ਨੂੰ ਮੁਤੱਲਕ ਕੋਈ ਸਲਾਹ ਲੈਣੀ ਹੋਵੇ, ਰਾਏ ਲੈਣੀ ਹੋਵੇ, ਤਾਂ ਕੀ ਤੁਸੀਂ ਆਪਣਾ ਕੋਈ ਨੰਬਰ ਪਬਲਿਕ 'ਚ ਦੇਣਾ ਚਾਹੁੰਦੇ ਹੋ ਜਿਹਦੇ ਕਰਕੇ ਕਿ ਉਹ ਡਾਇਰੈਕਟ ਤੁਹਾਡਾ ਵੀ ਸਮਾਂ ਬਚੇ, ਅਗਲੇ ਦਾ ਵੀ ਸਮਾਂ ਬਚੇ, ਕਿਉਂਕਿ ਫੈਸਟਿਵ ਸੀਜ਼ਨ ਚੱਲਦੇ ਨੇ, ਤਾਂ ਤੁਸੀਂ ਜ਼ਰੂਰ ਸਾਂਝਾ ਕਰ ਸਕਦੇ ਹੋ।
ਹਾਂਜੀ ਸਰ, ਮੈਂ ਤੁਹਾਨੂੰ ਆਪਣਾ ਕਾਰਡ ਦੇ ਨਾਲ ਨੰਬਰ ਵੀ ਦੇਣਾ ਚਾਹੂੰਗਾ, nine eight one five one four seven double two three। ਕਿਸੇ ਵੀ ਟਾਈਮ ਤੁਸੀਂ ਇਹ ਨੰਬਰ 'ਤੇ ਕਾਲ ਕਰ ਸਕਦੇ ਹੋ ਅਤੇ ਕੋਈ ਵੀ ਅਸਿਸਟੈਂਟ ਦੀ ਜ਼ਰੂਰਤ ਹੋਊਗੀ, ਅਸੀਂ ਪ੍ਰੋਪਰ ਉਹਨੂੰ ਸੁਣ ਕੇ, ਗੱਲ ਸੁਣ ਕੇ ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ।
Thank you ਜੀ ਸਰ। ਇੱਕ ਵਾਰੀ ਦੀਵਾਲੀ ਦੀਆਂ ਅਸੀਂ ਇਸ ਵਾਰੀ sir clean and green Diwali the A V ਅਠਾਰਾਂ ਵੱਲੋਂ ਇੱਕ ਇਨੀਸ਼ੀਏਟਿਵ ਵੱਢਿਆ ਵਾ, ਕਿਉਂਕਿ ਪੋਲਿਊਸ਼ਨ ਦੇ ਕਰਕੇ ਸਰ ਵਾਤਾਵਰਨ ਦੀ ਸਿਹਤ ਬੜੀ ਖਰਾਬ ਹੋ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਵਾਰੀ ਕਲੀਨ, ਗ੍ਰੀਨ ਐਂਡ ਜਿਹੜੇ ਲੈਸ ਪੋਲਿਊਟਿਡ ਕਰੈਕਰਸ ਨੇ ਉਹੀ ਚਲਾਏ ਜਾਣ, ਜਿਹਦੇ ਕਰਕੇ ਕਿ ਵਾਤਾਵਰਨ ਨੂੰ ਵੀ ਕੋਈ ਦਿੱਕਤ ਨਾ ਹੋਵੇ ਤੇ ਆਮ ਇਨਸਾਨ ਨੂੰ ਵੀ ਕੋਈ ਦਿੱਕਤ ਨਾ ਹੋਵੇ। ਤਾਂ ਤੁਸੀਂ ਸਾਡੀ ਇਸ ਮੁਹਿੰਮ ਨੂੰ ਕਿੰਨਾ ਕੁ ਸਰ ਸਪੋਰਟ ਕਰਦੇ ਹੋ?
ਨਹੀਂ, ਅਸੀਂ ਗਰੀ ਇਕੋ ਗ੍ਰੀਨ ਦੀਵਾਲੀ ਨੂੰ ਬਹੁਤ ਸਪੋਰਟ ਕਰਦੇ ਹਾਂ। ਪੋਲਿਊਸ਼ਨ ਦੇ ਕਰਕੇ ਅੱਜ ਕੱਲ੍ਹ ਕਾਫੀ ਦਿੱਕਤਾਂ ਵੀ ਦੇਖਣੀਆਂ ਪੈ ਰਹੀਆਂ ਨੇ ਆਪਾਂ ਨੂੰ, ਤਾਂ ਇਸ ਕਰਕੇ ਕੋ ਸਭ ਨੂੰ ਇਹੀ ਚਾਹੀਦਾ ਹੈ ਕਿ ਅੱਛੇ ਤਰੀਕੇ ਨਾਲ ਦੀਵਾਲੀ ਮਨਾਈ ਜਾਵੇ ਅਤੇ ਪੋਲਿਊਸ਼ਨ ਘੱਟ ਤੋਂ ਘੱਟ ਕੀਤਾ ਜਾਵੇ। Happy Diwali to all.
Thank you very much ਜੀ। ਜਿਵੇਂ ਕਿ ਤੁਸੀਂ ਉਹਨਾਂ ਦੀ ਗੱਲ ਸੁਣੀ, ਇਸ ਵਾਰੀ ਜ਼ਰੂਰ ਆਪਾਂ ਨੂੰ ਵਾਤਾਵਰਨ ਦੀ ਸਿਹਤ ਦਾ ਵੀ ਜ਼ਰੂਰ ਧਿਆਨ ਰੱਖਣਾ ਵਾ। ਆਪਾਂ ਆਪਣੀ ਭਾਈਚਾਰਕ ਸਾਂਝ ਮਜ਼ਬੂਤ ਕਰ ਸਕਦੇ ਹਾਂ, ਇੱਕ ਦੂਜੇ ਨੂੰ ਗਿਫਟ ਗ੍ਰੀਟਿੰਗਸ ਦੇ ਸਕਦੇ ਹਾਂ, ਬਟ ਘੱਟੋ ਘੱਟ ਪੋਲਿਊਸ਼ਨ ਨੂੰ ਵਧਣ ਤੋਂ ਤਾਂ ਘਟਾ ਹੀ ਸਕਦੇ ਹਾਂ, ਤਾਂ ਕਿ ਲੈਸ ਪੋਲਿਊਸ਼ਨ ਹੋਵੇ, ਬਿਮਾਰੀਆਂ ਘੱਟ ਜਾਣ, ਕਿਉਂਕਿ ਕਰੋਨਾ ਵਰਗੇ ਮਾੜੇ ਕਾਲ ਚੋਂ ਉੱਭਰ ਕੇ ਆਪਾਂ ਸਰਵਾਈਵ ਕਰਕੇ ਇੱਥੇ ਤੱਕ ਪਹੁੰਚੇ ਹਾਂ, ਤਾਂ ਘੱਟੋ ਘੱਟ ਅੱਗੇ ਤੋਂ ਆਪਣਾ ਇੱਕ ਮੂਲਭੂਤ ਫਰਜ਼ ਹੈ ਕਿ ਆਪਾਂ ਆਪਣੇ ਸਮਾਜ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਸੂਬੇ ਨੂੰ ਤੇ ਆਪਣੇ ਦੇਸ਼ ਨੂੰ ਵੀ ਸਿਹਤਮੰਦ ਰੱਖਣ ਦੀ ਕੋਸ਼ਿਸ਼ ਕਰੀਏ। ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ, A V ਅਠਾਰਾਂ ਨਿਊਜ਼ ਤੋਂ। Thank you very much.